Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਪਟਿਆਲਾ ਤੋਂ ਸਾਬਕਾ ਐਮਪੀ ਡਾਕਟਰ ਧਰਮਵੀਰ ਗਾਂਧੀ ਹੋਣੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਿੱਥੇ ਉਹ ਪਰਨੀਤ ਕੌਰ ਹੋਣਾ ਤੇ ਹਮਲਾਵਰ ਰੁਖ ਅਪਣਾਉਂਦੇ ਨਜ਼ਰ ਆਏ, ਤਾਂ ਉੱਥੇ ਹੀ ਤੁਹਾਨੂੰ ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ 2014 ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਵੱਡੇ ਮਾਰਜਨ ਦੇ ਨਾਲ ਜਿੱਤੇ ਸਨ। ਮਹਾਰਾਣੀ ਪਰਨੀਤ ਕੌਰ ਨੂੰ ਉਹਨਾਂ ਨੇ ਪਟਿਆਲਾ ਲੋਕ ਸਭਾ ਸੀਟ ਤੋਂ ਹਰਾਇਆ ਸੀ, ਲੇਕਿਨ 2016 ਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਅਰਵਿੰਦ ਕੇਜਰੀਵਾਲ ਟੀਮ ਜਾਂ ਹੋਰ ਕਈ ਆਗੂਆਂ ਦੇ ਨਾਲ ਮਤਭੇਦ ਹੋਣ ਕਾਰਨ ਵੱਖ ਹੋ ਗਏ ਸੀਗੇ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਵੱਖਰੀ ਪਾਰਟੀ ਬਣਾਈ ਤੇ ਵੱਖ-ਵੱਖ ਸਟੇਜਾਂ ਤੇ ਉਹ ਅਲੱਗ-ਅਲੱਗ ਮੁੱਦਿਆਂ ਨੂੰ ਚੁੱਕਦੇ ਰਹੇ, ਜਿਸ ਦੇ ਵਿੱਚ ਖਸਖਸ ਦੀ ਖੇਤੀ ਦਾ ਮੁੱਦਾ ਹੋਵੇ ਜਾਂ ਪੰਜਾਬ ਦੇ ਤਮਾਮ ਮੁੱਦੇ ਹੋਣ। ਸਭ ਤੋਂ ਜ਼ਿਆਦਾ ਉਹਨਾਂ ਨੇ ਪੰਜਾਬ ਦੀ ਜੋ ਜਵਾਨੀ ਹੈ, ਜੋ ਲਗਾਤਾਰ ਨਸ਼ੇ ਦਾ ਮੁੱਦਾ ਉੱਠਦਾ ਰਿਹਾ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਉਹ ਬੋਲਦੇ ਰਹੇ ਨੇ। ਤਾਂ ਇਸ ਪੂਰੇ ਮਾਮਲੇ ਤੇ ਪੂਰੇ ਇਹ ਸਮੀਕਰਨ ਕੀ ਬਣ ਰਹੇ ਨੇ ਹੁਣ ਪਟਿਆਲਾ ਲੋਕ ਸਭਾ ਸੀਟ ਤੇ, ਸਾਡੇ ਨਾਲ ਗੱਲਬਾਤ ਕਰਨ ਦੇ ਲਈ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ, ਤੁਹਾਡਾ ਐਨਾਲਾਈਜ਼ ਕੀ ਕਹਿੰਦਾ ਹੈਗਾ ਕਿ ਹੁਣ ਡਾਕਟਰ ਗਾਂਧੀ ਇੱਕ ਪਾਸੇ, ਦੂਜੇ ਪਾਸੇ ਡਾਕਟਰ ਬਲਬੀਰ ਆਮ ਆਦਮੀ ਪਾਰਟੀ ਤੋਂ ਤੇ ਭਾਜਪਾ ਤੋਂ ਪਰਨੀਤ ਕੌਰ, ਤੇ ਹੁਣ ਡਾਕਟਰ ਗਾਂਧੀ ਕਾਂਗਰਸ ਦੇ ਵਿੱਚ ਆ ਗਏ ਹੈਗੇ ਨੇ, ਤਾਂ ਸੰਭਾਵਿਤ ਉਮੀਦਵਾਰ ਉਹੀ ਨੇ ਤੇ ਅੱਜ ਉਹਨਾਂ ਨੇ ਸਟੇਜ ਤੋਂ ਵੀ ਇਹ ਗੱਲ ਕਹੀ, ਕਿਵੇਂ ਦੇਖਦੇ ਹੋ ਇਸ ਪੂਰੇ ਸਮੀਕਰਨ ਨੂੰ, ਕੀ ਬਣ ਰਹੇ ਨੇ ਪਟਿਆਲੇ?
ਵਰੁਣ ਜੀ, ਸਤਿ ਸ਼੍ਰੀ ਅਕਾਲ ਸਾਰੇ jagbani ਟੀਵੀ ਦੇ ਸਰੋਤਿਆਂ ਨੂੰ। ਪਹਿਲਾਂ ਤਾਂ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਹੀ ਆਪਾਂ ਮਤਲਬ ਇੱਕ ਅੰਦਾਜ਼ਾ ਸੀ ਕਿ ਮਹਾਰਾਣੀ ਪਰਨੀਤ ਕੌਰ ਜਿਹੜੇ ਬੀਜੇਪੀ ਵੱਲੋਂ ਪਟਿਆਲੇ ਤੋਂ ਕੈਂਡੀਡੇਟ ਹੋਣਗੇ, ਉਹਨਾਂ ਨੂੰ ਜਿਹੜੀ ਬੀਤੇ ਦਿਨ ਇੱਕ ਲਿਸਟ, ਪਹਿਲੀ ਲਿਸਟ ਜਾਰੀ ਹੋਈ ਹੈ ਬੀਜੇਪੀ ਦੀ, ਉਹਦੇ 'ਚ ਉਹਨਾਂ ਦਾ ਨਾਮ ਉਹਦੇ 'ਚ ਅਨਾਉਂਸ ਹੋਇਆ। ਤੇ ਹੁਣ ਇਹ ਲੱਗਦਾ ਹੈ ਕਿ ਡਾਕਟਰ ਗਾਂਧੀ ਕਿਉਂਕਿ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਤੇ ਇਹ ਕਿਆਸ ਰਾਈਆਂ ਕਾਫੀ ਸਮੇਂ ਤੋਂ ਲੱਗ ਰਹੀਆਂ ਸਨ ਜਦੋਂ ਉਹ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ, ਤੇ ਉਹ ਕਾਫੀ ਉਦੋਂ ਉਹਨਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਔਰ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਉਹਨਾਂ ਤੋਂ ਲੱਗਦਾ ਸੀ ਕਿ ਕਾਫੀ ਉਹਨਾਂ ਦੀ ਰਾਹੁਲ ਦੇ ਨਾਲ ਨਜ਼ਦੀਕੀ ਆ, ਰਾਹੁਲ ਵੀ ਕਾਫੀ ਇਹਨਾਂ ਨੂੰ ਲਾਈਕ ਕਰ ਰਹੇ ਸੀ। ਤੇ ਉਹਨਾਂ ਜਿਹੜੀਆਂ ਅਟਕਲਾਂ ਦੇ ਵਿਰਾਮ ਦਿੰਦੇ ਹੋਏ ਅੱਜ ਉਹ ਸ਼ਾਮਲ ਹੋਏ ਨੇ ਨਵੀਂ ਦਿੱਲੀ ਵਿਖੇ, ਤੇ ਪੂਰੀ ਸੰਭਾਵਨਾ ਹੈ ਕਿ ਉਹ ਕਾਂਗਰਸ ਪਾਰਟੀ ਉਹਨਾਂ ਨੂੰ ਪਰਨੀਤ ਕੌਰ ਦੇ ਖਿਲਾਫ ਇੱਥੇ ਮੈਦਾਨ 'ਚ ਉਤਾਰੇਗੀ। ਤੇ ਉਹਨਾਂ ਦੇ ਆਉਣ ਤੋਂ ਬਾਅਦ ਜਿਹੜਾ ਪਟਿਆਲਾ ਦਾ ਸਿਆਸੀ ਦ੍ਰਿਸ਼ ਹੈ ਕਾਫੀ ਦਿਲਚਸਪ ਹੋ ਗਿਆ ਹੈ। ਤੇ ਹੁਣ ਵੇਟ ਹੈ ਕਿ ਅਕਾਲੀ ਦਲ ਕੌਣ ਕਿਹੜੇ ਕੈਂਡੀਡੇਟਸ ਨੂੰ ਮੈਦਾਨ 'ਚ ਉਤਾਰਦਾ ਹੈ। ਜਿਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਅਕਾਲੀ ਦਲ ਦੇ ਸਫਾਂ ਦੇ ਵਿੱਚ ਚਰਚਾ ਹੈ ਕਿ ਕਾਫੀ ਦੇਰ ਤੋਂ ਖਾਮੋਸ਼ ਨੇ, ਤੇ ਉਹਨਾਂ ਦਾ ਇੱਕ ਚਰਚਾ ਇਹ ਵੀ ਸੀ ਵੀ ਉਹ ਸ਼ਾਇਦ ਬੀਜੇਪੀ ਦੇ ਸੰਪਰਕ ਦੇ ਵਿੱਚ ਨੇ, ਲੇਕਿਨ ਅਗਰ ਸੁਰਜੀਤ ਸਿੰਘ ਰੱਖੜਾ ਉੱਥੇ ਹੋਣਗੇ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਹੋਣਗੇ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਹਾਲਾਂਕਿ ਅਨੰਦਪੁਰ ਸਾਹਿਬ ਦੇ ਵਿੱਚ ਕਾਫੀ ਦੇਰ ਤੋਂ ਸਰਗਰਮ ਨੇ, ਉੱਥੇ ਹੀ ਜਿਹੜੇ ਬਾਦਲ ਪਰਿਵਾਰ ਦੇ ਨਜ਼ਦੀਕੀ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹ ਵੀ ਸਰਗਰਮ ਨੇ। ਤੇ ਜਿਹੜਾ ਅਕਾਲੀ ਦਲ ਹੈ ਉਹ ਬੜਾ ਹਾਲਾਂਕਿ ਬੋਚ-ਬੋਚ ਕੇ ਪੱਬ ਧਰ ਰਿਹਾ ਹੈ, ਉਹ ਬਹੁਤ ਹੀ ਤਰੀਕੇ ਦੇ ਨਾਲ ਬਹੁਤ ਹੀ ਸਲੋਲੀ ਉਹ ਅੱਗੇ ਵਧ ਰਿਹਾ।
ਇਹ ਆਉਣ ਵਾਲੇ ਸਮੇਂ ਮੈਨੂੰ ਲੱਗਦਾ ਵੀ ਆਉਣ ਵਾਲੇ ਜਿਹੜੇ 2 ਹਫ਼ਤਿਆਂ ਦੇ ਵਿੱਚ ਪੰਜਾਬ ਦਾ ਜਿਹੜੀ ਪੂਰੀ ਸਿਆਸੀ ਤਸਵੀਰ ਹੈ, ਉਹ ਸਪਸ਼ਟ ਹੋ ਜਾਏਗੀ ਕਿ ਕੌਣ ਕਿਸ ਪਾਰਟੀ ਦਾ ਕਿਹੜੀ ਸੀਟ ਤੋਂ ਲੜੇਗਾ। ਔਰ ਕੁਝ ਚਰਚਾਵਾਂ ਅੰਦਰ ਖਾਤੇ ਇੱਕ ਦੂਜੇ ਨੂੰ ਤੋੜਨ ਦੀਆਂ ਵੀ ਚੱਲ ਰਹੀਆਂ ਨੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ 10-15 ਦਿਨਾਂ 'ਚ ਸਭ ਕੁਝ ਕਲੀਅਰ ਹੋਏਗਾ। ਲੇਕਿਨ ਕੁੱਲ ਮਿਲਾ ਕੇ ਜੇ ਆਪਾਂ ਪੰਜਾਬ ਦੇ ਪਟਿਆਲਾ ਸੀਟ ਦੀ ਗੱਲ ਕਰੀਏ ਤਾਂ ਇਸ ਲੋਕ ਸਭਾ ਸੀਟ ਦੇ ਉੱਪਰ ਕਿਸੇ ਸਮੇਂ ਜਿਹੜੇ ਕੈਪਟਨ ਪਰਿਵਾਰ ਦਾ ਦਬਦਬਾ ਰਿਹਾ ਲਗਾਤਾਰ ਉਹਨਾਂ ਨੂੰ, ਹਾਲਾਂਕਿ ਉੱਥੋਂ ਪ੍ਰੇਮ ਸਿੰਘ ਚੰਦੂਮਾਜਰਾ ਵੀ ਬਣੇ ਨੇ ਇੱਕ ਵਾਰ MP, ਔਰ ਜਿਹੜੇ ਗਾਂਧੀ ਜੀ ਨੇ, ਧਰਮਵੀਰ ਗਾਂਧੀ ਡਾਕਟਰ ਸਾਹਿਬ, ਉਹਨਾਂ ਨੇ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਇੱਕ ਵਾਰ ਹਰਾਇਆ। ਲੇਕਿਨ ਉਸ ਤੋਂ ਬਾਅਦ ਉਹਨਾਂ ਦੀ, ਕਿਉਂਕਿ ਆਪ ਵੱਲੋਂ ਲੜੇ ਸੀ ਉਦੋਂ, ਔਰ ਪ੍ਰਨੀਤ ਕੌਰ ਉਦੋਂ ਮੇਰਾ ਖਿਆਲ ਸ਼ਾਇਦ 20-22 ਹਜ਼ਾਰ ਵੋਟਾਂ ਦੇ ਨਾਲ ਫਰਕ ਨਾਲ ਉੱਥੋਂ ਹਾਰੇ ਸੀਗੇ। ਹਾਂ, 20,942 ਵੋਟਾਂ ਨਾਲ, ਬਹੁਤ ਵੱਡਾ ਮਾਰਜਨ ਨਹੀਂ ਹੈ, ਲੇਕਿਨ ਪ੍ਰਨੀਤ ਕੌਰ ਨੇ ਜਦੋਂ ਵੀ ਜਿੱਤ ਪ੍ਰਾਪਤ ਕੀਤੀ ਹੈ, ਉਹ ਕਾਫੀ ਵੱਡੀ ਸੰਖਿਆ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਤੇ ਗਾਂਧੀ ਦੇ ਆਉਣ ਨਾਲ ਬੜਾ ਦਿਲਚਸਪ ਹੋਇਆ ਮਾਹੌਲ। ਦੇਖੋ, ਉਹਨਾਂ ਦੀ ਅਫੀਸ਼ੀਅਲ ਅਨਾਉਂਸਮੈਂਟ ਤੋਂ ਬਾਅਦ ਹੋਰ ਕਲੀਅਰ ਹੋ ਜਾਏਗਾ, ਲੇਕਿਨ ਪੂਰੀ ਸੰਭਾਵਨਾ ਹੈ 100% ਕਿ ਗਾਂਧੀ ਇੱਥੋਂ ਹੋਣਗੇ। ਔਰ ਤਿੰਨ ਕੈਂਡੀਡੇਟਸ ਦੇ ਕਲੀਅਰ ਹੋਣ ਤੋਂ ਬਾਅਦ, ਤਿੰਨ ਲਗਭਗ ਕਲੀਅਰ ਨੇ, ਕਿਉਂਕਿ ਡਾਕਟਰ ਗਾਂਧੀ ਦਾ ਵੀ ਲਗਭਗ ਨਾਮ ਕਲੀਅਰ ਹੈ ਕਾਂਗਰਸ ਵੱਲੋਂ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਤੱਕ ਜਿਹੜੇ ਡਾਕਟਰ ਗਾਂਧੀ ਦਾ ਜੋ ਇੱਕ ਇਸ਼ੂ ਸੀ, ਚਾਹੇ ਉਹ ਤੁਸੀਂ ਖਸਖਸ ਦੀ ਖੇਤੀ ਦਾ ਜ਼ਿਕਰ ਕੀਤਾ ਜਾਂ ਫੈਡਰਲਿਜ਼ਮ ਦਾ ਜ਼ਿਕਰ ਕੀਤਾ ਹੈਗਾ, ਤੇ ਉਹ ਕਾਂਗਰਸ ਨੂੰ ਔਰ ਅਕਾਲੀ ਦਲ ਨੂੰ ਬੜਾ ਆਪਣੇ ਟਾਰਗੇਟ ਤੇ ਲੈਂਦੇ ਰਹੇ। ਹੁਣ ਉਹਨਾਂ ਦਾ, ਕਿਉਂਕਿ ਉਹ ਕਾਂਗਰਸ ਦੇ ਵਿੱਚ ਆ ਗਏ ਨੇ ਤੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਇਸ਼ੂਜ਼ ਨੇ, ਉਹਨਾਂ ਦੇ ਉੱਪਰ ਕੀ ਉਹਨਾਂ ਦਾ ਰਿਐਕਸ਼ਨ ਹੋਏਗਾ, ਕਿਸ ਤਰ੍ਹਾਂ ਉਹ ਲੈਣਗੇ, ਕਿਸ ਤਰ੍ਹਾਂ ਪਾਰਟੀ ਨੂੰ ਮਨਾਉਣਗੇ, ਇਹ ਸਾਰੀ ਜਿਹੜੀ ਉਹਨਾਂ ਦੀ ਜੋ ਕੈਂਪੇਨ ਹੋਏਗੀ ਜਦੋਂ ਸਟਾਰਟ ਕਰਨਗੇ, ਬੜਾ ਦਿਲਚਸਪ ਉਹਨਾਂ ਦਾ ਦੇਖਣਾ ਹੋਏਗਾ। ਤੇ ਕੁੱਲ ਮਿਲਾ ਕੇ ਬੜੇ ਸਟਰੋਂਗ ਕੈਂਡੀਡੇਟ ਨੇ ਡਾਕਟਰ ਗਾਂਧੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਰਾਜਨੀਤਿਕ ਹਲਕਿਆਂ ਦੇ ਵਿੱਚ ਇੱਕ ਬੜੀ ਇੱਜ਼ਤ ਦੀ ਉਹਦੇ ਨਾਲ ਦੇਖਿਆ ਜਾਂਦਾ, ਉਹਨਾਂ ਦਾ ਨਾਮ ਲਿਆ ਜਾਂਦਾ। ਤੇ ਇਹ ਮੁਕਾਬਲਾ ਬਹੁਤ ਹੀ ਦਿਲਚਸਪ ਹੋਣ ਵਾਲਾ, ਖਾਸ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਦੇ ਲਈ, ਕਿਉਂਕਿ ਡਾਕਟਰ ਬਲਵੀਰ ਵੀ ਹੈਲਥ ਮਿਨਿਸਟਰ ਵਜੋਂ ਜਿਹੜੇ ਸੇਵਾ ਨਿਭਾ ਰਹੇ ਨੇ ਪੰਜਾਬ ਕੈਬਨਿਟ ਵੱਲ, ਪੰਜਾਬ ਸਰਕਾਰ 'ਚ, ਉਹ ਵੀ ਕੈਂਡੀਡੇਟ ਨੇ ਆਪ ਵੱਲੋਂ। ਤੇ ਪ੍ਰਨੀਤ ਕੌਰ ਦੇ ਲਈ ਜਿੱਦਾਂ ਪਿਛਲੇ ਦਿਨੀ jagbani ਸਟੂਡੀਓ ਦੇ ਵਿੱਚ ਉਹਨਾਂ ਦੀ ਬੇਟੀ ਜੈਇੰਦਰ ਕੌਰ ਨਾਲ ਵੀ ਗੱਲ ਹੋਈ ਸੀ ਇਹਦੇ ਬਾਰੇ, ਉਹਨਾਂ ਨੇ ਵੀ ਕਿਹਾ ਸੀ, ਡਾਕਟਰ ਜਦੋਂ ਗਾਂਧੀ ਬਾਰੇ ਕੁਐਸਚਨ ਪੁੱਛਿਆ ਗਿਆ ਤੁਹਾਡੇ ਵੱਲੋਂ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਹਲਕੇ 'ਚ ਨਹੀਂ ਲੈ ਰਹੇ ਕਿਸੇ ਵੀ ਕੈਂਡੀਡੇਟ ਨੂੰ, ਔਰ ਡਾਕਟਰ ਗਾਂਧੀ ਵੀ ਇੱਕ ਵੱਡਾ ਨਾਮ ਹੈ ਔਰ ਸਾਡੇ ਲਈ ਇੱਕ ਵੱਡਾ ਚੈਲੰਜ ਹੋਣਗੇ।
ਜੀ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਖਸਖਸ ਦੀ ਖੇਤੀ ਦਾ, ਮੈਂ ਉਸੇ ਸਵਾਲ ਤੇ ਆਉਂਗਾ। ਮੁਕਤਸਰ ਦੀ ਮੰਡੀ ਦੇ ਵਿੱਚ ਡਾਕਟਰ ਗਾਂਧੀ ਨੇ ਖਸਖਸ ਦੇ ਬੀਜ ਜਿਹੜੇ ਹਨ ਉਹ ਸੁੱਟੇ ਸੀਗੇ, ਤਾਂ ਉਸ ਟਾਈਮ ਉਹ ਹਮਲਾਵਰ ਹੁੰਦੇ ਨਜ਼ਰ ਆ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਉੱਤੇ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਖਤਮ ਨਹੀਂ ਹੋ ਰਿਹਾ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਹੁਣ ਉਹ ਖੁਦ ਕਾਂਗਰਸ ਦੇ ਵਿੱਚ ਨੇ, ਤਾਂ ਉਹਨਾਂ ਨੂੰ ਵੀ ਇਸ ਮਾਮਲੇ ਤੇ ਹੁਣ ਸਵਾਲ ਹੋਣਗੇ?
ਬਿਲਕੁਲ ਸਵਾਲ ਹੋਣਗੇ। ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਗੌਰਮੈਂਟ ਵੇਲੇ ਦੀ ਗੱਲ ਹੈ ਇਹ, ਤੇ ਕਾਂਗਰਸ ਨੂੰ ਔਰ ਅਕਾਲੀਆਂ ਨੂੰ ਲਗਾਤਾਰ ਉਹਨਾਂ ਨੇ ਉਹਨਾਂ ਨੂੰ ਟਾਰਗੇਟ 'ਤੇ ਲਿਆ ਸੀ ਕਿ ਇਹ ਦੋਨੇ ਪਾਰਟੀਆਂ ਨੇ ਜਿਹੜੀਆਂ ਪੋਲੀਟੀਕਲ 'ਚ ਲਗਾਤਾਰ ਸੱਤਾ ਭੋਗ ਰਹੀਆਂ ਨੇ ਔਰ ਇਹ ਨਸ਼ੇ ਨੂੰ ਖਤਮ ਕਰਨ ਦੇ ਲਈ ਇਹ ਬਜਿੱਦ ਨਹੀਂ ਹੈਗੇ। ਇਹ ਇਹਨਾਂ ਦਾ ਜਿਹੜਾ ਮੋਟਿਵ ਹੈ ਉਹ ਨਸ਼ੇ ਨੂੰ ਖਤਮ ਕਰਨਾ ਨਹੀਂ ਹੈ, ਇਸੇ ਕਰਕੇ ਉਹ ਖਸਖਸ ਦੀ ਖੇਤੀ ਦੀ ਪਰਮਿਸ਼ਨ ਨਹੀਂ ਦੇ ਰਹੇ। ਤੇ ਹੁਣ ਕਿਉਂਕਿ ਹਾਲਾਂਕਿ ਫਿਲਹਾਲ ਅਜੇ ਤੱਕ ਕਾਂਗਰਸ ਸਰਕਾਰ ਸੱਤਾ 'ਚ ਨਹੀਂ ਹੈਗੀ, ਤੇ ਲੇਕਿਨ ਉਹਨਾਂ ਦਾ ਜਿਹੜਾ ਟਾਰਗੇਟ ਹੈ ਜਾਂ ਜੋ ਇਲੈਕਸ਼ਨ ਮੈਨੀਫੈਸਟੋ ਆ, ਉਹ ਉਹਦੇ ਉੱਪਰ ਕੀ ਕਾਂਗਰਸ ਰਿਐਕਟ ਕਰਦੀ ਹੈ, ਉਹਨੂੰ ਇਸ ਜਿਹੜੇ ਉਹਨਾਂ ਦੇ ਜੋ ਡਿਮਾਂਡ ਹੈ ਉਹਨੂੰ ਉਸਦਾ ਮੈਨੀਫੈਸਟੋ ਦਾ ਹਿੱਸਾ ਬਣਾਉਂਦੀ ਹੈ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਕੁੱਲ ਮਿਲਾ ਕੇ ਇੱਕ ਸਿਧਾਂਤਾਂ ਤੋਂ ਬਿਲਕੁਲ ਉਲਟ ਆਪ ਦੇ ਵਿੱਚ ਜੋ ਉਹਨਾਂ ਨੇ ਗੱਲ ਕੀਤੀ ਹੈ, ਕਾਂਗਰਸ ਦੇ ਸਿਧਾਂਤਾਂ ਤੋਂ ਉਲਟ ਉਦੋਂ ਉਹਨਾਂ ਦਾ ਏਜੰਡਾ ਸੀ, ਤੇ ਹੁਣ ਕਾਂਗਰਸ ਏਜੰਡੇ ਦੇ ਵਿੱਚ ਆ ਕੇ ਉਹ ਕੀ ਆਪਣੇ ਉਸੇ ਏਜੰਡੇ ਨੂੰ ਬਰਕਰਾਰ ਰੱਖਦੇ ਨੇ ਜਾਂ ਕੁਛ ਚੇਂਜਸ ਆਉਂਦਾ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਪਰ ਜਿੰਨਾ ਕੁ ਸਾਨੂੰ ਪਤਾ ਚੱਲਿਆ, ਸਰਵੇ ਕਰਵਾਇਆ ਕਾਂਗਰਸ ਨੇ, ਤਾਂ ਡਾਕਟਰ ਗਾਂਧੀ ਨੰਬਰ 1 ਤੇ ਨੇ, ਨੰਬਰ 2 ਤੇ ਡਾਕਟਰ ਨਵਜੋਤ ਕੌਰ ਸਿੱਧੂ ਤੇ ਤੀਸਰੇ ਨੰਬਰ ਤੇ ਹਰਦਿਆਲ ਕੰਬੋਜ। ਤਾਂ ਇਹ ਸਰਵੇ ਜਿਹੜੇ ਹਨ, ਜੇਕਰ ਆਪਾਂ ਗੱਲ ਕਰੀਏ, ਜਦੋਂ ਇਹ ਐਮਪੀ ਦੀ ਚੋਣ ਲੜੇ ਵੀ ਸੀਗੇ, ਮੋਸਟਲੀ ਉਹੀ ਜਿਹੜੀਆਂ ਕੌਂਸਟੀਟੂਐਂਸੀਆਂ ਹੈਗੀਆਂ ਨੇ, ਚਾਹੇ ਨਾਭੇ ਦੀ ਗੱਲ ਕਰ ਲਈਏ, ਪਟਿਆਲਾ, ਪਟਿਆਲਾ ਦਿਹਾਤੀ, ਸਮਾਣਾ, ਇਹ ਜਿਹੜੇ ਏਰੀਏ ਨੇ, ਘਨੌਰ ਹੋ ਗਿਆ, ਸਨੌਰ ਹੋ ਗਿਆ, ਉਹ ਹਲਕਿਆਂ ਦੇ ਵਿੱਚ ਹੀ ਜਿਹੜੇ ਲੋਕ ਹੈਗੇ ਨੇ, ਉਹਨਾਂ ਨੇ ਸਰਵੇ ਦੇ ਵਿੱਚ ਡਾਕਟਰ ਗਾਂਧੀ ਨੂੰ ਕਿਤੇ ਨਾ ਕਿਤੇ ਕਿਹਾ ਕਿ ਹਾਂ, ਇੱਕ ਚੰਗੇ ਉਮੀਦਵਾਰ ਵਜੋਂ ਉਹ ਦੇਖਦੇ ਨੇ ਲੋਕ, ਜੋ ਸਰਵੇ ਆ ਰਹੇ ਨੇ ਨੀਚੋਂ ਦੀ। ਤੁਹਾਨੂੰ ਕਿੰਨਾ ਕੁ ਮਾਰਜਨ ਲੱਗਦਾ ਹੈ ਪ੍ਰਨੀਤ ਕੌਰ ਮਹਾਰਾਣੀ, ਜਦੋਂ ਇਹ ਅਕਾਲੀ ਦਲ ਦੇ ਲੀਡਰ ਚਾਹੇ ਚੰਦੂ ਮਾਜਰਾ ਹੋਣ, ਰੱਖੜਾ ਹੋਣ, ਉਹਨਾਂ ਨੂੰ ਜਦੋਂ ਹਰਾਇਆ ਤਾਂ ਮਾਰਜਨ ਜਿਹੜਾ ਹੈਗਾ ਤਕਰੀਬਨ, ਰੱਖੜਾ ਸਾਹਿਬ ਨੂੰ ਜਦੋਂ ਹਰਾਇਆ ਸੀ ਤਾਂ 1,62,000 ਤਕਰੀਬਨ ਦੇ ਮਾਰਜਨ ਨਾਲ ਜਿਹੜਾ ਹੈਗਾ ਹਰਾਇਆ ਸੀ, ਤਾਂ ਚੰਦੂ ਮਾਜਰਾ ਨੂੰ ਤਕਰੀਬਨ 97,000 ਤੋਂ ਵੱਧ ਦਾ ਮਾਰਜਨ ਸੀਗਾ। ਇਸ ਵਾਰ ਮਾਰਜਨ ਤੋਂ ਤੁਸੀਂ ਕਿਵੇਂ ਦੇਖਦੇ ਹੋ? ਟੱਕਰ ਜਿਹੜੀ ਆ ਕਾਫੀ ਫਸਵੀਂ ਹੋਣ ਵਾਲੀ ਆ।
ਇਸ ਵਾਰ ਕਿਉਂਕਿ ਪਹਿਲਾਂ 2 ਜਾਂ 3 ਕੈਂਡੀਡੇਟ ਦੇ ਵਿੱਚ ਆਹਮਣੀ ਸਾਹਮਣੀ ਜਾਂ ਤਿਕੋਣੀ ਟੱਕਰ ਹੁੰਦੀ ਸੀ, ਇਸ ਵਾਰ 4 ਕੈਂਡੀਡੇਟ ਹੋਣਗੇ, ਕਿਉਂਕਿ ਆਮ ਆਦਮੀ ਦੇ ਡਾਕਟਰ ਬਲਵੀਰ ਸਿੰਘ ਵੀ ਇੱਕ ਸਟਰੋਂਗ ਕੈਂਡੀਡੇਟ ਨੇ ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹ ਹੁਣੇ ਹੈਲਥ ਮਿਨਿਸਟਰ ਵਜੋਂ ਸੇਵਾ ਨਿਭਾ ਰਹੇ ਨੇ ਪੰਜਾਬ ਦੇ ਵਿੱਚ, ਤੇ ਉਹ ਵੀ। ਤੇ ਇਹ ਇਸ ਵਾਰ ਜਿਹੜਾ ਟਾਰਗੇਟ ਹੈ, ਜਿਹੜਾ ਜਿੱਤ ਔਰ ਹਾਰ ਦਾ ਜਿਹੜਾ ਮੈਂ ਗੱਲ ਕਰਾਂ ਵੋਟਾਂ ਦੀ ਪ੍ਰਤੀਸ਼ਤ ਜਾਂ ਸੰਖਿਆ, ਉਹ ਪਹਿਲਾਂ ਨਾਲੋਂ ਘੱਟ ਹੋਏਗੀ। ਔਰ ਅਗਰ ਮੈਂ ਗੱਲ ਕਰਾਂ ਜਿਸ ਤਰ੍ਹਾਂ 20,900 ਕੁਛ ਦੀ ਵੋਟਾਂ ਨਾਲ ਪਹਿਲਾਂ ਡਾਕਟਰ ਗਾਂਧੀ ਨੇ ਪ੍ਰਨੀਤ ਕੌਰ ਨੂੰ ਹਰਾਇਆ ਸੀ, ਤੇ ਹੁਣ ਵੀ ਮੈਨੂੰ ਲੱਗਦਾ ਕਿ ਇਹਦੇ ਆਲੇ ਦੁਆਲੇ ਜਾਂ 10-20 ਹਜ਼ਾਰ, 25,000, 30,000 ਤੱਕ ਦਾ ਹੀ ਮਾਰਜਨ ਹੋਏਗਾ ਔਰ ਜਿਹੜਾ ਇਸ ਵਾਰ ਬੜਾ ਸਖਤ ਮੁਕਾਬਲਾ ਹੋਣ ਦੀ ਪੂਰੀ ਸੰਭਾਵਨਾ ਹੈ।
ਤੇ ਤੁਸੀਂ ਕਿਵੇਂ ਦੇਖਦੇ ਹੋ, ਮਸ਼ਹੂਰ ਇਹ ਡਾਕਟਰ ਰਹੇ ਨੇ, ਤਾਂ ਇਹਨਾਂ ਨੇ ਜਦੋਂ ਆਪਣਾ ਨਿੱਜੀ ਕਲੀਨਿਕ ਖੋਲ੍ਹਿਆ ਤਾਂ ਲੋਕਾਂ ਨੂੰ ਜਿਹੜਾ ਹੈਗਾ ਇਹਨਾਂ ਨੇ ਆਮਦਨ, ਜਿਸ ਹਿਸਾਬ ਦਾ ਪੇਸ਼ੈਂਟ ਆਉਂਦਾ ਸੀ ਉਸ ਦੀ ਆਮਦਨ ਦੇ ਹਿਸਾਬ ਨਾਲ ਇਹ ਉਸ ਤੋਂ ਫੀਸ ਚਾਰਜ ਕਰਦੇ ਸੀ। ਤੁਹਾਨੂੰ ਲੱਗਦਾ ਕਿ ਉਹੀ ਜਿਹੜਾ ਹੈਗਾ ਇੱਕ ਲੋਕਾਂ ਦੇ ਅੰਦਰ ਪ੍ਰਭਾਵ ਹੁਣ ਵੀ ਕਿਤੇ ਨਾ ਕਿਤੇ ਹੋਏਗਾ, ਜਾਂ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਇਹ ਰਹੇ ਡਾਕਟਰ ਬਲਬੀਰ, ਜਿਹੜੇ ਅੱਜ ਪੰਜਾਬ ਸਰਕਾਰ ਦੇ ਵਿੱਚ ਹੁਣ ਸਿਹਤ ਮੰਤਰੀ ਨੇ, ਕਿਸੇ ਸਮੇਂ ਉਹ ਇਹਨਾਂ ਦੇ ਚੋਣ ਏਜੰਟ ਹੁੰਦੇ ਸੀ, ਤਾਂ ਆਹਮੋ ਸਾਹਮਣੇ ਜਿਹੜੇ ਹੈਗੇ ਨੇ ਇਹ ਰਹਿਣ ਵਾਲੇ ਨੇ, ਕਾਫੀ ਪਟਿਆਲਾ ਜਦੋਂ ਇਹਨਾਂ ਦੇ ਖਿਲਾਫ ਪੁਤਲੇ ਫੂਕੇ ਗਏ ਤਾਂ ਉਦੋਂ ਕਾਫੀ ਮਾਹੌਲ ਜਿਹੜਾ ਹੈਗਾ ਸਰਗਰਮ ਰਿਹਾ ਪਟਿਆਲੇ ਦੇ ਵਿੱਚ, ਖਾਸ ਕਰ ਇਹਨਾਂ ਦੇ ਉਹੀ ਟੀਮ ਤੇ ਉਹੀ ਹੁਣ ਆਹਮਣੋ ਸਾਹਮਣੇ ਹੋਣ ਵਾਲੇ ਨੇ।
ਵਰੁਣ ਜੀ, ਜਿੱਦਾਂ ਕਿਹਾ ਵੀ ਜਾਂਦਾ ਕਿ ਸਿਆਸਤ ਦੇ ਵਿੱਚ ਕੋਈ ਵੀ ਸਦੀਵੀ ਨਾ ਦੁਸ਼ਮਣ ਹੁੰਦਾ ਨਾ ਦੋਸਤ ਹੁੰਦਾ, ਕਦੋਂ ਹਾਲਾਤ ਕਿਸ ਤਰ੍ਹਾਂ ਬਦਲ ਜਾਣ ਉਹ ਕੁਝ ਵੀ ਨਹੀਂ ਕਹਿ ਸਕਦੇ। ਇਹੀ ਕਾਰਨ ਹੈ ਕਿ ਕੱਲ੍ਹ ਤੱਕ ਪਿਛਲੇ ਇਲੈਕਸ਼ਨ ਦੇ ਵਿੱਚ ਜਦੋਂ ਡਾਕਟਰ ਧਰਮਵੀਰ ਗਾਂਧੀ MP ਬਣੇ ਤਾਂ ਉਹਨਾਂ ਦੇ ਜਿਹੜੇ ਚੁਣਾਵੀ ਏਜੰਟ ਡਾਕਟਰ ਬਲਬੀਰ ਸਿੰਘ ਅੱਜ ਉਹਨਾਂ ਦੇ ਸਾਹਮਣੇ ਹੀ ਉਹਨਾਂ ਦੇ ਵਿਜੇ ਦੇ ਕੰਪੀਟੀਟਰ ਨੇ, ਲੜਨਗੇ ਇਲੈਕਸ਼ਨ ਜਿੱਤ ਪ੍ਰਾਪਤ ਕਰਨ ਦੇ ਲਈ। ਤਾਂ ਇਹ ਸੁਭਾਵਿਕ ਹੈ ਕਿਉਂਕਿ ਇਹੀ ਲੋਕਤੰਤਰ ਦੀ ਇੱਕ ਖੂਬੀ ਹੈ, ਲੋਕਤੰਤਰ ਦੀ ਇੱਕ ਖੂਬਸੂਰਤੀ ਹੈ ਤੇ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ। ਡਾਕਟਰ ਧਰਮਵੀਰ ਗਾਂਧੀ ਦਾ ਮੈਡੀਕਲ ਹਲਕਿਆਂ ਦੇ ਵਿੱਚ ਬੜੇ ਅਦਬ ਤੇ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ। ਖਾਸ ਤੌਰ ਤੇ ਉਹਨਾਂ ਨੇ ਕਦੇ ਵੀ ਐਜ਼ ਏ ਪ੍ਰੋਫੈਸ਼ਨਲ ਮੈਂ ਗੱਲ ਕਰਾਂ ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ, ਜਿੰਨਾ ਕਿ ਉਹਨਾਂ ਦੇ ਲਈ ਜਾਣਿਆ ਜਾਂਦਾ। ਇਸ ਗੱਲ ਦਾ ਜਦੋਂ ਉਹਨਾਂ ਨੇ ਪਹਿਲਾਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਉਹਨਾਂ ਨੂੰ ਫਾਇਦਾ ਮਿਲਿਆ ਸੀ ਔਰ ਨਿਸ਼ਚਿਤ ਰੂਪ ਦੇ ਵਿੱਚ ਹੁਣ ਵੀ ਉਹਨਾਂ ਨੂੰ ਇਹਦਾ ਫਾਇਦਾ ਮਿਲੇਗਾ। ਔਰ ਪਟਿਆਲਾ ਹੀ ਨਹੀਂ ਸਗੋਂ ਪੂਰੇ ਪੰਜਾਬ ਦੇ ਵਿੱਚ ਲੋਕ ਉਹਨਾਂ ਨੂੰ ਇੱਕ ਇਸ ਤਰ੍ਹਾਂ ਦੇ ਡਾਕਟਰ ਦੇ ਰੂਪ ਦੇ ਵਿੱਚ ਜਾਣਦੇ ਆ ਜਿਨ੍ਹਾਂ ਨੇ ਕਦੇ ਵੀ ਪੈਸੇ ਨਾਲੋਂ ਵੀ ਆਪਣੇ ਪ੍ਰੋਫੈਸ਼ਨਲ ਜਿਹੜਾ ਉਹਨੂੰ ਹਮੇਸ਼ਾ ਹੀ ਆਈਡੀਓਲੋਜੀ ਨੂੰ ਅਹਿਮੀਅਤ ਦਿੱਤੀ ਹੈ।
ਜੀ, ਜਦੋਂ ਬੀਬਾ ਜੈਇੰਦਰ ਕੌਰ ਇੱਥੇ ਚੰਡੀਗੜ੍ਹ ਪਹੁੰਚੇ jagbani ਸਟੂਡੀਓ 'ਚ, ਉਹਨਾਂ ਨੂੰ ਵੀ ਸਵਾਲ ਹੋਇਆ ਸੀ ਕਿ ਜਿਹੜੀ ਭਾਜਪਾ ਦੀ ਲੋਕਲ ਲੀਡਰਸ਼ਿਪ ਹੈਗੀ ਹੈ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਸਪੋਰਟ ਨਹੀਂ ਕਰ ਰਹੀ ਜਾਂ ਕੁਝ। ਸੇਮ ਇਹੀ ਜਿਹੜੀ ਚੀਜ਼ ਹੈਗੀ ਹੈ ਕਾਂਗਰਸ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਕਾਂਗਰਸ ਦੇ ਕਈ ਸਾਬਕਾ MLA ਜਿਹੜੇ ਹਨ ਕਈ ਵਿਧਾਨ ਸਭਾ ਸੀਟਾਂ ਤੋਂ, ਉਹਨਾਂ ਨੇ ਇੱਕ ਚਿੱਠੀ ਵੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਹਾਈ ਕਮਾਨ ਨੂੰ ਭੇਜੀ ਜਾਂ ਆਪਣੀ ਪੰਜਾਬ ਦੀ ਜੋ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨਾਲ ਗੱਲਬਾਤ ਕੀਤੀ ਕਿ ਕੋਈ ਬਾਹਰੀ ਉਮੀਦਵਾਰ ਨਾ ਆਵੇ। ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਇਹਨਾਂ ਦੇ ਅੰਦਰ ਵੀ ਇਨਫਾਈਟਿੰਗ ਜਿਹੜੀ ਹੈਗੀ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀ ਹੈ? ਹਾਲਾਂਕਿ ਸੰਭਾਵਿਤ ਉਮੀਦਵਾਰ ਡਾਕਟਰ ਗਾਂਧੀ ਦਾ ਦੇਖਿਆ ਜਾਵੇ ਤਾਂ ਚਿਹਰਾ ਤੇ ਸਰਵਿਆਂ ਦੇ ਮੁਤਾਬਕ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ।
ਦੇਖੋ, ਤੁਸੀਂ ਪਹਿਲਾਂ ਹੀ ਇਸ ਕੁਐਸਚਨ ਦਾ ਜਵਾਬ ਦਿੱਤਾ ਹੈ ਕਿ ਕਾਂਗਰਸ ਨੇ ਆਪਣਾ ਇੱਕ ਇੰਟਰਨਲ ਸਰਵੇ ਕਰਵਾਇਆ ਜਿਹਦੇ ਵਿੱਚ ਉਹ ਇੱਕ ਨੰਬਰ ਤੇ ਆਏ ਨੇ, ਇਸੇ ਲਈ ਔਰ ਉਹ ਜਿਹੜੀ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਵੀ ਲਗਾਤਾਰ ਸਰਗਰਮ ਰਹੇ ਨੇ। ਇਹੀ ਕਾਰਨ ਹੈ ਕਿ ਅੱਜ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਵੁੱਡ ਵੀ ਇੱਕ 100% ਕਲੀਅਰ ਹੀ ਹੈ ਕਿ ਉਹ ਕੈਂਡੀਡੇਟ ਹੋਣਗੇ ਕਾਂਗਰਸ ਪਾਰਟੀ ਦੇ ਪਟਿਆਲੇ ਤੋਂ। ਜਿਹੜੀ ਦੂਸਰੀ ਗੱਲ ਹੈ ਕਿ ਕੁਛ ਜਿਹੜੇ ਇਲੈਕਸ਼ਨ ਲੜ ਚੁੱਕੇ ਲੀਡਰ ਨੇ ਵਿਰੋਧਤਾ ਕਰਦੇ ਨੇ, ਉਹ ਸੁਭਾਵਿਕ ਹੈ ਕਿ ਜਦੋਂ ਵੀ ਕੋਈ ਦੂਸਰੀ ਪਾਰਟੀ ਦਾ ਵਿਅਕਤੀ ਆਏਗਾ ਉਸ ਦੀ ਥੋੜ੍ਹੀ ਬਹੁਤੀ ਵਿਰੋਧਤਾ ਤਾਂ ਹੋਏਗੀ, ਉਸੇ ਵਿਰੋਧਤਾ ਦਾ ਇਹਨਾਂ ਨੂੰ ਵੀ ਥੋੜ੍ਹਾ ਬਹੁਤਾ ਅਸਰ ਪਏਗਾ। ਲੇਕਿਨ ਮੈਨੂੰ ਲੱਗਦਾ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਉਹਦਾ ਜ਼ਿਆਦਾ ਅਸਰ ਪਏਗਾ ਕਿਉਂਕਿ ਸਿਰਫ ਔਰ ਸਿਰਫ ਉਹਨਾਂ ਦੇ ਨਾਲ ਜੋ ਸੂਚਨਾ ਹੈ ਸਾਡੇ ਕੋਲੇ, ਸਾਡੇ jagbani TV ਦੇ ਜਿਹੜੇ ਸੋਰਸਸ ਨੇ ਉਹ ਦੱਸਦੇ ਨੇ ਕਿ ਕਾਂਗਰਸੀ ਪੁਰਾਣਿਆਂ ਨੂੰ ਉਹਨਾਂ ਨੂੰ ਆਸ ਸੀ ਕਿ ਉਹ ਉਹਨਾਂ ਦੇ ਨਾਲ ਚੱਲਣਗੇ, ਲੇਕਿਨ ਉਹ ਇਸ ਟਾਈਮ ਤੱਕ ਉਹਨਾਂ ਨੂੰ ਨਾਲ ਤੁਰਨ ਦੇ ਵਿੱਚ ਸਫਲ ਨਹੀਂ ਹੋਏ। ਦੂਜੇ ਪਾਸੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਹਾਲਾਂਕਿ ਮੋਸਟ ਡਿਸਿਪਲਿਨਡ ਪਾਰਟੀ ਹੈ, ਲੇਕਿਨ ਹਜੇ ਵੀ ਉਹਨਾਂ ਦੇ ਵਰਕਰ ਨੇ ਜਿਹੜੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਕਾਂਗਰਸੀਆਂ ਨੂੰ ਸਾਡੇ ਸਿਰ 'ਤੇ ਬਿਠਾ ਦਿੱਤਾ ਗਿਆ ਅਤੇ ਉਹ ਵੀ ਹਜੇ ਸ਼ਾਂਤ ਨੇ। ਬਹੁਤ ਸਾਰੇ ਜਿਹੜੇ BJP ਦੇ ਲੀਡਰ ਨੇ ਉਹ ਨਾਲ ਨਹੀਂ ਤੁਰੇ ਨੇ।
ਹੋ ਸਕਦਾ ਹੈ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਰਨ, ਲੇਕਿਨ ਉਹ ਆਉਣ ਵਾਲੇ ਲਗਭਗ ਜਿਹੜੇ 2 ਹਫ਼ਤੇ ਨੇ, 2 ਹਫ਼ਤਿਆਂ ਬਾਅਦ ਹੀ ਕਲੀਅਰ ਹੋ ਪਾਏਗਾ ਕਿ ਜਿਹੜਾ ਊਂਠ ਆ ਕਿਸ ਕਰਵਟ ਬੈਠਦਾ। ਕੁੱਲ ਮਿਲਾ ਕੇ ਇਸ ਟਾਈਮ 'ਤੇ ਡਾਕਟਰ ਧਰਮਵੀਰ ਗਾਂਧੀ ਦੇ ਨਾਲੋਂ ਮਹਾਰਾਣੀ ਪਰਨੀਤ ਕੌਰ ਦੇ ਲਈ ਇੱਕ ਵੱਡਾ ਚੈਲੰਜ ਜਾਪਦਾ।
ਤੇ ਡਾਕਟਰ ਬਲਬੀਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਸਰਕਾਰ ਹੈ, 2 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਟੱਕਰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਤੇ ਮਾਰਜਨ ਵੋਟ ਸ਼ੇਅਰ ਤੁਸੀਂ ਕਿੰਨਾ ਕੁ ਦੇਖਦੇ ਹੋ, ਕਿੰਨਾ ਕੁ ਡਿਵਾਈਡ ਹੋ ਸਕਦਾ ਹੈਗਾ? ਤੁਹਾਡੇ ਆਂਕਲਨ ਕੀ ਕਹਿੰਦਾ ਤੁਹਾਡਾ?
ਦੇਖੋ, ਟੱਕਰ ਤਾਂ ਬੜੀ ਕਾਂਟੇ ਦੀ ਹੀ ਮੰਨੀ ਜਾਏਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਲਈ ਇੱਕ ਜਿਹੜੇ 2 ਸਾਲ ਦੇ ਉਹਦੀ ਜਿਹੜੀ ਉਹਨਾਂ ਦੇ ਕੰਮਾਂ ਦਾ ਮੁਲਾਂਕਣ ਜਿਹੜਾ ਵਰਕਰ, ਜਿਹੜਾ ਪਾਰਟੀ ਦੇ ਵਰਕਰ ਨੇ ਉਹ ਕਰਨਗੇ, ਔਰ ਦੂਜੇ ਪਾਸੇ ਆਮ ਲੋਕ ਉਹਨਾਂ ਨੂੰ ਵੋਟ ਦੇਣਗੇ ਉਸ ਕੰਮਾਂ ਦੇ ਆਧਾਰ ਦੇ ਉੱਪਰ। ਔਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਨੂੰ ਕਹਿੰਦੇ ਵੀ ਨੇ ਕਿ ਅਗਰ ਮੈਂ 2 ਸਾਲ ਦੇ ਵਿੱਚ ਕੰਮ ਕੀਤੇ ਤਾਂ ਮੈਨੂੰ ਵੋਟ ਦਿਓ, ਤਾਂ ਨਿਸ਼ਚਿਤ ਰੂਪ ਦੇ। ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਉਹਨਾਂ ਦੇ ਸੁਪਰੀਮੋ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਈਡੀ ਦੀ ਹਿਰਾਸਤ ਵਿੱਚ ਹੋਣ ਕਰਕੇ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਹੈ, ਜਿਹਦੇ ਵਿੱਚ ਉਹ ਅੱਗੇ ਪਹਿਲਾਂ ਲੰਘੇ ਦਿਖਾਈ ਦੇ ਰਹੇ ਸੀ, ਉਹ ਕਿਤੇ ਨਾ ਕਿਤੇ ਉਹਦੇ 'ਤੇ ਥੋੜ੍ਹਾ ਜਿਹਾ ਅਸਰ ਪਏਗਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿੰਨਾ ਕੁ ਅਸਰ ਪੈਂਦਾ ਹੈ, ਕਿਉਂਕਿ ਉਹ ਇੱਕ ਸਟਾਰ ਕੰਪੇਨਰ ਸੀ ਔਰ ਅਰਵਿੰਦ ਕੇਜਰੀਵਾਲ, ਕਿਉਂਕਿ ਪੰਜਾਬ ਉਹਨਾਂ ਦੇ ਲਈ ਇੱਕ ਐਸੀ ਕਰਮ ਭੂਮੀ ਹੈ ਜਿੱਥੋਂ ਸਭ ਤੋਂ ਪਹਿਲਾਂ, ਅਗਰ ਮੈਂ ਪੂਰੇ ਦੇਸ਼ ਦੀ ਗੱਲ ਕਰਾਂ, ਦਿੱਲੀ ਤੋਂ ਬਾਅਦ ਉਹਨਾਂ ਦੇ ਵੋਟਰਾਂ ਨੇ ਉਹਨਾਂ ਦਾ ਜਿਹੜਾ ਹੱਥ ਫੜਿਆ, ਅਤੇ ਉਹ ਨਿਸ਼ਚਿਤ ਰੂਪ ਦੇ ਵਿੱਚ ਉਹਦਾ ਨੁਕਸਾਨ ਹੋਏਗਾ। ਕੱਲ੍ਹ ਹੀ ਹਾਲਾਂਕਿ ਇੰਡੀਆ ਜਿਹੜਾ ਗਠਬੰਧਨ ਆ ਉਹਦੀ ਇੱਕ ਰੈਲੀ ਹੋਈ ਆ ਉਹਨਾਂ ਦੇ ਹੱਕ ਦੇ ਵਿੱਚ ਨਵੀਂ ਦਿੱਲੀ 'ਚ, ਔਰ ਉੱਥੇ ਜਿਹੜਾ ਇੰਡੀਆ ਗਠਬੰਧਨ ਦੇ ਸਾਰੇ ਹੀ ਲੀਡਰ ਬੜੇ ਜ਼ੋਰ ਸ਼ੋਰ ਨਾਲ ਬੋਲੇ ਨੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ, ਔਰ ਉਹਨਾਂ ਨੇ ਏਕਤਾ ਵੀ ਪ੍ਰਗਟਾਈ ਹੈ। ਲੇਕਿਨ ਉਹਨਾਂ ਦੇ ਕਿੰਨੇ ਵੱਡੇ ਲੀਡਰ ਇੱਥੇ ਆ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ ਔਰ ਪੰਜਾਬ ਦੇ ਲੋਕ ਉਹਨਾਂ ਨੂੰ ਕਿਸ ਤਰ੍ਹਾਂ ਲੈਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ। ਸਾਫ਼ ਤੌਰ ਤੇ ਪਟਿਆਲਾ ਲੋਕ ਸਭਾ ਸੀਟ ਤੇ ਆਂਕਲਨ ਕਰ ਰਹੇ ਸੀ ਕਿ ਡਾਕਟਰ ਗਾਂਧੀ ਦੇ ਪਟਿਆਲਾ ਸੀਟ ਤੇ ਫਿਰ ਇੱਕ ਵਾਰ ਐਕਟਿਵ ਹੋਣ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਿਸ ਤਰੀਕੇ ਦਾ ਪ੍ਰਭਾਵ ਪਵੇਗਾ। ਹਾਲਾਂਕਿ ਜੋ ਸਰਵੇ ਰਿਪੋਰਟ ਆ ਰਹੀ ਹੈ ਉਸ ਮੁਤਾਬਕ ਕਾਂਗਰਸ ਦੇ ਵਿੱਚ ਜਿਹੜਾ ਹੈਗਾ ਡਾਕਟਰ ਗਾਂਧੀ ਨੂੰ ਹੀ ਕੈਂਡੀਡੇਟ ਜਿਹੜਾ ਹੈਗਾ ਨੰਬਰ 1 ਤੇ ਰੱਖਿਆ ਗਿਆ, 2 ਨੰਬਰ ਤੇ ਡਾਕਟਰ ਨਵਜੋਤ ਕੌਰ ਸਿੱਧੂ, ਤੀਜੇ ਨੰਬਰ ਤੇ ਹਰਦਿਆਲ ਕੰਬੋਜ। ਹਾਲਾਂਕਿ ਕਿਸ ਨੂੰ ਕਾਂਗਰਸ ਹਾਈ ਕਮਾਂਡ ਟਿਕਟ ਦੇਵੇਗੀ ਇਹ ਵੀ ਵੱਡੀ ਗੱਲ ਹੋਵੇਗੀ, ਪਰ ਮੈਦਾਨ ਦੇ ਵਿੱਚ ਇਸ ਵਾਰ ਡਾਕਟਰ ਜੇਕਰ ਗਾਂਧੀ ਆਉਂਦੇ ਨੇ ਤਾਂ ਉਹਨਾਂ ਦੇ ਸਾਹਮਣੇ ਡਾਕਟਰ ਬਲਬੀਰ ਸਿੰਘ ਜਿਹੜੇ ਹਨ ਸਿਹਤ ਮੰਤਰੀ ਪੰਜਾਬ ਸਰਕਾਰ ਦੇ ਵਿੱਚ ਹਨ, ਉਹ ਆਮ ਆਦਮੀ ਪਾਰਟੀ ਵੱਲੋਂ, ਤੇ ਕਾਂਗਰਸ ਤੋਂ ਭਾਜਪਾ ਦੇ ਵਿੱਚ ਗਏ ਪਰਨੀਤ ਕੌਰ ਹੁਣ ਭਾਜਪਾ ਤੋਂ ਉਮੀਦਵਾਰ ਹੋਣਗੇ ਪਟਿਆਲਾ ਲੋਕ ਸਭਾ ਸੀਟ ਤੋਂ। ਤੇ ਅਕਾਲੀ ਦਲ ਦੇ ਉੱਪਰ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੋਵੇਗਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣਗੇ ਜਾਂ ਫਿਰ ਸੁਰਜੀਤ ਸਿੰਘ ਰੱਖੜਾ ਹੋਣਗੇ। ਹਾਲਾਂਕਿ ਚੰਦੂਮਾਜਰਾ ਜੋ ਹਨ ਉਹ ਅਨੰਦਪੁਰ ਹਲਕੇ ਦੇ ਵਿੱਚ ਜ਼ਿਆਦਾ ਸਰਗਰਮ ਦਿਖਾਈ ਦੇ ਰਹੇ ਨੇ। ਤਾਂ ਜੇਕਰ ਪਿਛਲੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ ਪ੍ਰਨੀਤ ਕੌਰ ਹੋਣਾ ਕੋਲੋਂ ਤਾਂ ਸੁਰਜੀਤ ਸਿੰਘ ਰਖੜਾ ਕਾਫੀ ਵੱਡੇ ਵੋਟ ਮਾਰਜਨ ਤੋਂ ਜਿਹੜਾ ਹੈਗਾ ਹਾਰੇ ਸੀ। ਤਾਂ ਅਕਾਲੀ ਦਲ ਦੇ ਲਈ ਵੀ ਜਿਹੜਾ ਹੈਗਾ ਕਾਫੀ ਦੁਚਿੱਤੀ ਬਣ ਰਿਹਾ, ਕਿਉਂਕਿ ਭਾਜਪਾ ਦਾ ਗੱਠਜੋੜ ਨਹੀਂ ਹੋਇਆ ਤਾਂ ਅਲੱਗ-ਅਲੱਗ ਕੈਂਡੀਡੇਟ ਜਿਹੜੇ ਹਨ ਇਹਨਾਂ ਪਾਰਟੀਆਂ ਵੱਲੋਂ ਐਲਾਨੇ ਜਾਣੇ ਹਨ। ਤਾਂ ਭਾਜਪਾ ਵੱਲੋਂ 6 ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਨੇ। ਤਾਂ ਪਟਿਆਲਾ ਸੀਟ ਦੇ ਉੱਪਰ ਵੀ ਜਿਹੜੀ ਟੱਕਰ ਹੈਗੀ ਆ ਉਹ ਕਾਫੀ ਰੋਮਾਂਚਕ ਰਹਿਣ ਵਾਲੀ ਹੈ। ਨਿਊਜ਼ ਰੂਮ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।